ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਪਾਣੀ ਦਾ ਪੱਧਰ ਘਟਿਆ ਤੇ ਮੰਡ ਵੱਲ ਨੂੰ ਚੱਲੇ ਆਂ ਜੀ ਵੇਖਣ ਫਸਲਬਾੜੀ ਆਪਣੀ। ਜਿਹੜੇ ਤੇ ਝੋਨੇ ਬਿਲਕੁਲ ਡੁੱਬ ਚੁੱਕੇ ਸਨ, ਉਹਨਾਂ ਦੇ ਤੇ ਬਚਣ ਦੀ ਕੋਈ ਉਮੀਦ ਨਹੀਂ ਜੀ। ਆਹ ਦੇਖੋ ਜੀ, ਜਿਸ ਤਰ੍ਹਾਂ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋਇਆ ਤੇ ਆਹ ਝੋਨਾ ਵੇਖ ਲਓ ਜੀ, ਕਿਸ ਤਰ੍ਹਾਂ ਜਿਹੜਾ 4-5 ਦਿਨ ਪਾਣੀ ਦੇ ਵਿੱਚ ਹੀ ਰਿਹਾ ਤੇ ਇਹਦਾ ਰੰਗ ਹੀ ਬਦਲ ਗਿਆ। ਤੇ ਹਜੇ ਵੀ ਜਿਹੜਾ ਪਾਣੀ ਬਹੁਤ ਜ਼ਿਆਦਾ ਜੀ। ਦੇਖ ਸਕਦੇ ਹੋ ਕਿ ਕਿੰਨਾ ਪਾਣੀ ਜੀ।
ਕਿੱਲਾ ਬਾਸਮਤੀ ਆ।
ਅੱਛਾ।
ਜੇ ਮਾੜਾ ਟੁੱਟ ਟੁੱਟ ਜਾਵੇ ਤਾਂ ਬੰਨ੍ਹ ਦੇਣਾ।
ਉੱਚਾ ਵਾ ਉਹ? ਠੀਕ, ਠੀਕ, ਠੀਕ ਆ।
ਇਹ ਬੰਨ ਹੋ ਗਿਆ?
ਹੈਂ?
And Mangal.
ਇਹ ਆ ਜੀ ਮੰਡ ਢਿਲਵਾਂ ਦੇ ਹਾਲਾਤ। ਤੁਸੀਂ ਦੇਖ ਸਕਦੇ ਹੋ ਕਿ ਭਾਵੇਂ ਪਾਣੀ ਦਾ ਪੱਧਰ ਘਟਣ ਲੱਗ ਪਿਆ, ਪਰ ਜਿਹੜੀ ਝੋਨੇ ਦੀ ਫਸਲ ਆ, ਉਹ ਬਿਲਕੁਲ ਬਰਬਾਦ ਹੋ ਚੁੱਕੀ ਆ ਜੀ। ਸਿਰਫ ਇੱਕ ਪਾਣੀ ਦੇ ਸਹਾਰੇ ਖੜ੍ਹੀ ਆ ਜੀ। ਤੇ ਅੱਜ ਵੇਖਣ ਆਏ ਸੀ ਤੇ ਬੜਾ ਪਾਣੀ ਯਾਨੀ ਕਿ ਚੜ੍ਹਿਆ, ਬੇਮੌਸਮਾ ਜਿਹਾ ਹੋਇਆ ਜੀ। ਬਹੁਤ ਜ਼ਿਆਦਾ ਜਿਹੜਾ ਨੁਕਸਾਨ ਬਿਆਸ ਦਰਿਆ ਨੇ ਕੀਤਾ ਜੀ। ਤਕਰੀਬਨ 4-5 ਹਜ਼ਾਰ ਏਕੜ ਫਸਲ ਜਿਹੜੀ ਖਰਾਬ ਹੋਈ ਆ ਜੀ ਇਸ ਪਾਣੀ ਦੇ ਨਾਲ। ਤੇ ਚਲੋ ਵਾਹਿਗੁਰੂ ਕਿਰਪਾ ਕਰੇ ਕਿ ਹਜੇ ਵੀ ਜੇਕਰ ਇਹ ਪਾਣੀ ਲੱਥ ਜਾਵੇ, ਨਹੀਂ ਤੇ ਆਹ ਜਿਹੜੀ ਗੰਨੇ ਦੀ ਫਸਲ ਆ ਬਚ ਸਕਦੀ ਆ, ਕਿਉਂਕਿ ਹੁਣ ਜ਼ਿਆਦਾਤਰ ਪਾਣੀ ਜ਼ਿਆਦਾ ਦਿਨ ਰਹਿਣ ਕਰਕੇ ਇਹ ਗੰਨੇ ਦੀ ਫਸਲ ਵੀ ਜਿਹੜੀ ਖਰਾਬ ਹੋਣੀ, ਜੜ੍ਹ ਮਾਰਨੀ ਸ਼ੁਰੂ ਕਰ ਦਿੱਤੀ ਆ ਜੀ। ਭੈਣੀ ਮੰਡ ਵਾਲਾ ਰਸਤਾ ਜੀ, ਜਿੱਥੇ ਕਿ ਬਹੁਤ ਜ਼ਿਆਦਾ ਪਾਣੀ ਆ, ਹੁਣ ਥੋੜ੍ਹਾ ਘਟਿਆ ਉਹਦਾ ਪਾਣੀ। ਚੱਲੇ ਆ ਜੀ ਬਿਆਨਾ ਕਰਨ। ਆਹੋ।
ਉਹ ਗਾੜੀਆਂ ਮੋੜੀ।
ਆ ਜੀ, ਹੜ੍ਹ ਤੋਂ ਬਾਅਦ ਫਸਲਾਂ ਦੇ ਹਾਲਾਤ ਤੁਸੀਂ ਆਪ ਹੀ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਰੀ ਹੀ ਝੋਨੇ ਦੀ ਫਸਲ ਜਿਹੜੀ ਬਰਬਾਦ ਹੋ ਚੁੱਕੀ ਹੈ ਜੀ। ਆਹ ਸਾਰਾ ਝੋਨਾ ਭੈਣੀ ਵੱਟ ਦੇ ਵਿੱਚ ਜੀ। ਦੇਖ ਸਕਦੇ ਕਿ ਤੁਸੀਂ ਕਿਸ ਤਰ੍ਹਾਂ ਜਿਹੜਾ ਨੁਕਸਾਨ ਮੰਡ ਢਿਲਵਾਂ ਦੇ ਵਿੱਚ ਹੋਇਆ ਜੀ। ਚਾਹੇ ਰਾਹਤ ਦੀ ਖਬਰ ਆ ਤੇ ਪਰ ਪਾਣੀ ਘਟ ਰਿਹਾ, ਪਰ ਫਸਲਾਂ ਨੂੰ ਦੇਖ ਕੇ ਬੜਾ ਮਨ ਦੁਖੀ ਹੋ ਰਿਹਾ ਜੀ। ਅੱਜ ਨਾਲ ਸਾਡੇ ਪ੍ਰਧਾਨ ਸਾਹਿਬ ਅੱਜ ਆਏ ਆ। ਆਹ ਸਾਰੇ ਝੋਨੇ ਤਕਰੀਬਨ ਹੀ ਜਿਹੜੇ ਆ ਜੀ ਖਰਾਬ ਆ ਜੀ। ਆਹ ਦੇਖ ਸਕਦੇ ਤੁਸੀਂ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਹੋਲੈਂਡ, ਹੋਲੈਂਡ ਹੀ ਆ ਜੀ। ਪਾਣੀਆਂ ਨੂੰ ਚੀਰੀ ਜਾਂਦਾ ਇਹ। ਜਿੱਥੇ ਪਾਣੀ ਦਾ ਪੱਧਰ ਘਟ ਰਿਹਾ ਤੇ ਉੱਥੇ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਹੁਣੇ ਮੰਡ ਏਰੀਆ ਵੱਲ ਦੇਖ ਕੇ ਆਏ ਆਂ। ਦੁੱਖ ਜ਼ਿੰਦਗੀ ਦੇ ਨੇ ਭਾਰੇ। ਇੰਦਰ ਕਹਿੰਦਾ।
ਠੀਕ ਆ। ਰਾਹ ਦੱਸ ਦੇ ਮੈਨੂੰ ਜੇ ਵੀ।
ਸਾਡਾ ਬੁਲਟ ਡੁੱਬ ਗਿਆ ਸੀ ਜੀ ਪਾਣੀ ਦੇ ਵਿੱਚ ਤੇ ਉਹ ਵੇਖਣ ਆਏ ਸੀ ਤੇ ਪਰ ਥੋੜਾ ਜਿਹਾ ਟਰੈਕਟਰ ਦੇ ਵਿੱਚ ਨੁਕਸ ਪੈ ਗਿਆ ਜੀ। ਤੇ ਮੁਆਇਨਾ ਕਰਨ ਆਏ ਕਿ ਭਾਵ ਕਿ ਇੱਥੇ ਸਾਡੇ ਜੀਤੇ ਭਾ ਦੀ 2.5-3 ਕਿੱਲੇ ਬਾਸਮਤੀ ਸੀ, ਕਹਿੰਦਾ ਬੁਲਟ ਲੈਣਾ ਤੇ ਪਰ ਉਹ ਖਤਮ ਹੋ ਗਈ ਜੀ।
ਆਵੇ। ਬਾਬਾ ਇੱਦਾਂ ਰੱਖਣਾ ਪੈਣਾ ਇਹਨੂੰ ਫੜ ਕੇ ਇੱਥੋਂ ਤਾਰ ਨੂੰ। ਫੇਰ।